ਅੱਜ ਜਿਹੜਾ ਤੁਹਾਨੂੰ ਘੋੜਾ ਵਿਖਾਉਣਾ ਹੈ ਨਾ ਸੱਜਣੋ, ਉਹਨੇ ਕਿਤੇ ਬੱਚੇ ਪੈਦਾ ਕੀਤੇ ਆ, ਸਿਰਾ ਹੀ ਲਾਤਾ ਬੱਚੇ ਵਾਲਾ। ਤੁਹਾਡੇ ਸਾਹਮਣੇ ਪਹਿਲਾਂ ਤੁਹਾਨੂੰ ਬੱਚੇ ਵਿਖਾਉਣੇ, ਫਿਰ ਘੋੜਾ ਵਿਖਾਉਣੇ। ਤੁਹਾਡੇ ਸਾਹਮਣੇ ਖੜਾ ਹੈ ਵਛੇਰਾ, ਇਹਦੀ ਉਮਰ ਹੈਗੀ ਹੈ ਸੱਜਣੋ ਦੋ ਮਹੀਨੇ ਤੇ ਸੱਤ ਦਿਨ, ਜਿੱਦਣ ਅਸੀਂ ਫਿਲਮਾਇਆ ਹੋਇਆ। ਬਾਕੀ ਬੱਚੇ ਦੇ ਵਿੱਚ ਕੁਆਲਿਟੀ ਘੋੜੇ ਨੇ ਧੁੰਨ ਧੁੰਨ ਭਰੀ ਹੈ। ਇਹ ਨਹੀਂ ਕਿ ਯਾਰ ਇੱਕੇ ਬੱਚੇ 'ਚ, ਬਾਕੀ ਵੀ ਤੁਹਾਨੂੰ ਵਿਖਾਉਣੇ ਆ। ਵਛੇਰੀਆਂ ਬੜੀਆਂ ਚੰਗੀਆਂ, ਜਿੱਦਾਂ ਇੱਕ ਆ ਤੇਰਾਂ ਤੋਂ ਚੌਦਾਂ ਮਹੀਨਿਆਂ ਦੀ ਵਛੇਰੀ ਹੈ। ਇਹ ਤਿੰਨੇ ਬੱਚੇ, ਦੋ ਵਛੇਰੀਆਂ ਤੇ ਇੱਕ ਵਛੇਰਾ, ਇੱਕੇ ਪਿੰਡ ਦੇ ਵਿੱਚ ਹੈ, ਤਿੰਨ ਕੁ ਕਿਲੋਮੀਟਰ ਦੂਰ ਹੈ ਬਾਈ ਦੇ ਪਿੰਡ ਨਾਲੋਂ, ਉੱਥੇ ਹੈ। ਹਾਂ, ਨਵਾਏ ਨਹੀਂ ਗਏ ਕਿਉਂਕਿ ਅਸੀਂ ਵੀ ਅਚਾਨਕ ਹੀ ਛਾਪਾ ਮਾਰਿਆ ਸੀ ਪਹਿਲਾਂ, ਬਾਈ ਹੁਣਾਂ ਨੂੰ ਪਤਾ ਨਹੀਂ ਸੀ ਵੀ ਅਸੀਂ ਬੱਚੇ ਫਿਲਮਾਉਣ ਆਉਣਾ। ਪਰ ਤੁਸੀਂ ਬੱਚਿਆਂ ਦੀਆਂ ਬਰੀਕੀਆਂ, ਬੱਚਿਆਂ ਦਾ ਸ਼ੌਕੀਨਪੁਣਾ ਤੇ ਬੱਚਿਆਂ ਦੀਆਂ ਗਰਦਨਾਂ, ਪੁੜੇ, ਯਾਰ ਇਹਨਾਂ ਦੇ ਪੌੜਾਂ ਤੋਂ ਲੈ ਕੇ ਕੰਨਾਂ ਤੱਕ ਗੁੰਦੇ ਪਏ ਆ ਬੱਚੇ। ਬਹੁਤ ਜ਼ਿਆਦਾ ਚੰਗੇ ਬੱਚੇ ਘੋੜੇ ਨੇ ਪੈਦਾ ਕਰਕੇ ਵਿਖਾਤੇ ਆ। ਜਿਹੜਾ ਘੋੜਾ ਤੁਹਾਨੂੰ ਅੱਜ ਵਿਖਾਉਣ ਲੱਗੇ ਆ, ਇੱਕ ਵਛੇਰੀ ਉਹ ਸੀ ਤੇ ਇੱਕ ਆਹ ਵਛੇਰੀ ਹੈ, ਉਹ ਹੋਰ ਸੀ, ਆਹ ਹੋਰ ਹੈ। ਇਹਦੀ ਉਮਰ ਹੈਗੀ ਹੈ ਬਾਰਾਂ ਕੁ ਮਹੀਨੇ, ਯਾਨੀ ਕਿ ਇੱਕ ਸਾਲ ਦੀ ਇਹ ਵਛੇਰੀ ਹੈ। ਬਾਕੀ ਬਰੀਕੀਆਂ ਦੇ ਵਿੱਚ ਸਾਰੇ ਹੀ ਬੱਚੇ ਆ ਸੱਜਣੋ, ਜਿੰਨੇ ਵੀ ਹੁਣ ਤੱਕ ਟੋਟਲ ਜੇ ਬਾਈ ਹੋਣਾ ਦੀ ਗੱਲ ਨੂੰ ਆਪਾਂ ਗੌਰ ਕਰੀਏ ਤੇ ਵੀਰ ਹੋਣੀ ਦੱਸਦੇ ਆ ਕਿ ਤਰਤਾਲੀ ਬੱਚੇ ਆਏ ਆ ਤੇ ਤਰਤਾਲੀਆਂ ਦੇ ਵਿੱਚੋਂ ਸਿਰਫ ਦੋ ਵਛੇਰੇ ਤੇ ਇਕਤਾਲੀ ਵਛੇਰੀਆਂ ਘੋੜੇ ਨੇ ਪੈਦਾ ਕੀਤੀਆਂ ਤੇ ਨਾਲ ਹੀ ਇੱਕ ਬੱਚਾ ਆ ਆ ਗਿਆ ਜੀ। ਇਹ ਬੱਚੇ ਦੀ ਉਮਰ ਹੈਗੀ ਹੈ ਸਿਰਫ ਤਿੰਨ ਦਿਨ, ਨਵਾਂ ਨਵਾਂ ਧਰਤੀ ਤੇ ਆਇਆ ਸੱਜਣੋ। ਬਾਕੀ ਤੁਹਾਨੂੰ ਕਿਵੇਂ ਲੱਗਾ ਇਹਦੀਆਂ ਲੱਤਾਂ ਦੇਖ ਕੇ ਕੀ ਲੱਗਦਾ ਹੈ, ਉਹ ਤੁਸੀਂ ਵਿਚਾਰ ਸਾਨੂੰ ਦੇ ਦਿਓ। ਇਹਦਾ ਬਾਡੀ ਸਟਰਕਚਰ ਵੇਖ ਕੇ ਜਾਂ ਇਹਦਾ ਸ਼ੌਕੀਨਪੁਣਾ ਦੇਖ ਕੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਬੱਚੇ ਕੀ ਕਰਾਮਾਤ ਕਰਨਗੇ, ਕਿੱਧਰ ਨੂੰ ਜਾਣਗੇ, ਕਿੰਨੀਆਂ ਕੁ ਹਾਈਟਾਂ ਕਰਨਗੇ। ਹੁਣ ਤੁਹਾਨੂੰ ਘੋੜੇ ਦੇ ਦਰਸ਼ਨ ਕਰਾਉਣੇ ਆ। ਪਹਿਲਾਂ ਸ਼ੁਰੂਆਤ ਕਰਦੇ ਇਹਦੇ ਪੈਰਾਂ ਤੋਂ। ਆ ਸੁੰਬ ਦੇਖ ਲਓ ਵੀ ਘੋੜੇ ਦਾ ਕਿੰਨਾ ਚੰਗਾ ਮਜ਼ਬੂਤ ਸੁੰਬ ਲੱਗਾ ਹੋਇਆ ਹੈ ਘੋੜੇ ਦਾ। ਲੈ ਵੀ ਆਹ ਦਰਸ਼ਨ ਕਰੋ ਘੋੜੇ ਦੇ, ਲਾਜਵਾਬ ਘੋੜੇ ਦੀ ਖੂਬਸੂਰਤੀ ਬੜੀ ਪਿਆਰੀ ਲੱਗਦੀ ਹੈ ਮੈਨੂੰ ਪਰਸਨਲ ਤੌਰ ਤੇ ਮੈਂ ਜੇ ਗੱਲ ਕਰਾਂ ਤੇ। ਰੁਸਤਮੇ ਘੋੜੇ ਦਾ ਨਾਂ ਹੈ, ਸਮੁੰਦਰ ਘੋੜੇ ਦਾ ਡਾਇਰੈਕਟ ਪੁੱਤ ਹੈ ਸੱਜਣੋ। ਤੇ ਘੋੜੇ ਦੀ ਫੇਸ ਬਿਊਟੀ ਬਹੁਤ ਜ਼ਿਆਦਾ ਚੰਗੀ ਹੈ। ਤੇ ਜੇ ਗੱਲ ਕਰਾਂ ਮੂੰਹ ਦੀ ਸ਼ੇਪ ਦੀ, ਮੋਟੀ ਅੱਖ ਦੀ, ਛੋਟਾ ਕੰਨ ਹੈ ਜਿਹੜਾ ਉਹ ਘੋੜੇ ਦੀ ਸ਼ੌਕੀਨੀ ਨੂੰ ਹੋਰ ਚਾਰ ਚੰਦ ਲਾਉਂਦਾ ਹੈ। ਬਾਕੀ ਘੋੜੇ ਦੇ ਵਿੱਚ ਮਜ਼ਬੂਤਪਣਾ ਬਹੁਤ ਹੈ, ਘੋੜੇ ਦੀ ਕੱਦ ਕਾਠੀ ਬਹੁਤ ਹੈ, ਘੋੜੇ ਦੀ ਛਾਤੀ ਦੇਖੋ ਤੁਸੀਂ ਵੀ ਕਿੰਨੀ ਚੌੜੀ ਛਾਤੀ ਲੱਗੀ ਹੋਈ ਹੈ। ਬਾਕੀ ਯਾਰ ਜਦੋਂ ਆਪਾਂ ਬੱਚਿਆਂ ਦੀ ਗੱਲ ਕਰਦੇ ਆ ਨਾ ਤੇ ਕਿਸੇ ਵੀ ਸਟੱਡ ਦੇ ਚੱਲਣ ਦੇ ਵਿੱਚ ਆਪਾਂ ਗੱਲ ਕਰਦੇ ਹੁੰਦੇ ਕਿ ਬੱਚਿਆਂ ਦੀ ਜ਼ਿਆਦਾ ਭੂਮਿਕਾ ਹੁੰਦੀ ਹੈ। ਤੇ ਘੋੜੇ ਨੇ ਹੁਣ ਤੱਕ ਕਾਲੀਆਂ ਘੋੜੀਆਂ ਤੋਂ ਵੀ, ਚੰਬੀਆਂ ਘੋੜੀਆਂ ਤੋਂ ਵੀ ਸਪੌਟਲੈਸ ਨੁਕਰੇ ਬੱਚੇ ਪੈਦਾ ਕਰਕੇ ਵਿਖਾ ਤੇ। ਉਮਰ ਕਿੰਨੀ ਹੈ, ਹਾਈਟ ਕਿੰਨੀ ਹੈ, ਉਹ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਪੁੱਛਣੀ ਹੈ। ਆਹ ਹੈ ਵਿਚਕਾਰ ਆਉਂਦੇ ਆਪਣੇ ਬਹੁਤ ਹੀ ਸਤਿਕਾਰਯੋਗ ਭਰਾ ਬਾਈ ਸਰਦਾਰ ਗੁਰਦੇਵ ਸਿੰਘ ਸੋਹਲ, ਨਾਲ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਸੱਜੇ ਹੱਥ ਆਪਣਾ ਬਹੁਤ ਹੀ ਮੇਰਾ ਮਿੱਤਰ ਪਿਆਰਾ ਵੀਰ ਡਾਕਟਰ ਜੋਗਾ ਸਿੰਘ ਹੈ ਤੇ ਨਾਲ ਵੀਰ ਸਰਬਜੀਤ ਹੈ। ਬਾਕੀ ਬਾਈਆਂ ਨੂੰ ਘੋੜੀਆਂ ਦਾ, ਘੋੜਿਆਂ ਦੀ ਸਵਾਰੀ ਕਰਨ ਦਾ ਬੜਾ ਸ਼ੌਂਕ ਹੈ ਸੱਜਣੋ। ਬਾਕੀ ਜੇ ਤੁਸੀਂ ਇਹਨਾਂ ਦੇ ਫਾਰਮ ਤੇ ਚੱਲ ਗਏ ਤੇ ਮੈਂ ਲਿਖ ਕੇ ਦਿੰਦਾ ਵੀ ਪਾਈਆ ਖੂਨ ਤੁਹਾਡਾ ਵਧਾ ਕੇ ਭੇਜਣਗੇ। ਬਹੁਤ ਹੀ ਮਾਣ ਸਤਿਕਾਰ ਕਰਦੇ ਆ, ਬਹੁਤ ਹੱਸੇ ਠੇਠੇ ਵਾਲੇ ਭਰਾ ਨੇ। ਬਾਕੀ ਜੇ ਘੋੜਾ ਚੰਗਾ ਲੱਗੇ, ਵੀਡੀਓ ਚੰਗੀ ਲੱਗੇ ਤੇ ਅੱਗੇ ਸ਼ੇਅਰ ਕਰ ਦਿਓ। ਜਿਨ੍ਹਾਂ ਵੀਰਿਆਂ ਨੇ ਪੁਰਾਣੀ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ ਫਿਰੋਜ਼ਪੁਰੀਆ ਖੋਖਰ, ਸੁਖਪਾਲ ਠਾਕੁਰ, ਰਾਣਾ ਫਰਾਜ, ਬਾਲੀ ਜੋਰਡਨ, ਬੰਟੀ ਸਾਲਾਪੁਰ, ਸਤਨਾਮ ਸੰਧੂ, ਜਗਜੀਤ ਸਿੰਘ ਜੱਜ, ਜਸ਼ਨਪ੍ਰੀਤ ਸਿੰਘ, ਰੋਹਿਤ ਰਾਣਾ, ਮਨਦੀਪ ਰਾਜ, ਗੁਰਮੀਤ ਸਮਰਾ, ਜਗਰਾਜ ਸਿੰਘ, ਅਸਲਮ ਖਾਨ, ਅਨਮੋਲ ਸ਼ਰਮਾ, ਪਹਿਲਵਾਨ ਸਟੱਡ ਫਾਰਮ ਤੋਂ ਵੀਰ ਸਾਡਾ ਭਰਾ ਜੋਬਨ, ਬੂਟਾ ਕੁੱਲਰ, ਮੇਵਾਸਰਾ, ਗੁਰਮੇਲ ਸਿੰਘ, ਪ੍ਰੇਮ ਯਾਦਵ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਆ ਭਰਾਵਾਂ ਨੂੰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਸਵਾਗਤ ਕਰਦਾ ਤੇ ਸਾਰੇ ਭਰਾਵਾਂ ਨੂੰ ਜੀ ਆਇਆਂ ਆਖਦਾ। ਸੱਜਣੋ, ਸ਼ੁਰੂ ਦੇ ਵਿੱਚ ਆਪਾਂ ਅਕਸਰ ਪਹਿਲਾਂ ਵੀਡੀਓ ਦੇ ਵਿੱਚ ਜਾਂ ਜਿਉਂ ਵੀ ਆਪਾਂ ਕੋਈ ਵੀਡੀਓ ਸ਼ੁਰੂ ਕਰਦੇ ਆ, ਆਪਾਂ ਬੱਚਿਆਂ ਦੀ ਗੱਲ ਅਕਸਰ ਹੀ ਕਰਦੇ ਹੁੰਨੇ ਆ, ਤੇ ਬੱਚੇ ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਦਿਖਾ ਕੇ ਹਟਿਆ। ਘੋੜਾ ਚੱਲਣ ਦੇ ਵਿੱਚ ਇੱਕ ਵੱਡਾ ਰੋਲ ਨਿਭਾਉਂਦੇ ਆ ਸਟੱਡ ਦੇ ਬੱਚੇ, ਤੇ ਇਹ ਘੋੜੇ ਨੇ ਬਾ ਕਮਾਲ ਕੀਤੀ ਹੋਈ ਆ। ਮੇਰੇ ਖਿਆਲ ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਵਿਖਾ ਤੇ ਜਿਹੜਾ ਪਰਦਾ ਹੈ, ਜਿਹੜਾ ਸ਼ੀਸ਼ਾ ਹੈ, ਉਹ ਜਮਾ ਚੱਕਤਾ, ਸ਼ੀਸ਼ਾ ਤੁਹਾਨੂੰ ਵਿਖਾਤਾ। ਘੋੜੇ ਨੇ ਬੱਚੇ ਜੰਮਣ ਖਣੋਂ ਕੋਈ ਕਸਰ ਨਹੀਂ ਛੱਡੀ। ਘੋੜੀ ਜਿੱਦਾਂ ਦੀ ਮਰਜ਼ੀ ਹੋਵੇ, ਇੱਥੋਂ ਤੱਕ ਕਿ ਨੀਲੀਆਂ ਘੋੜੀਆਂ ਤੋਂ ਵੀ ਸਪੌਟਲੈਸ ਨੁਕਰੇ ਬੱਚੇ ਘੋੜੇ ਨੇ ਜੰਮੇ ਆ, ਚੰਬੀਆਂ ਤੋਂ ਸਪੌਟਲੈਸ ਨੁਕਰੇ ਘੋੜੇ ਜੰਮੇ ਆ। ਤੇ ਜੇ ਗੱਲ ਕਰਾਂ ਮਾਰਵਾੜੀ ਘੋੜੀਆਂ ਦੀ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ ਵੀ ਭਾਈ ਕਿੱਦਾਂ ਦੇ ਬੱਚੇ ਜੰਮੇ ਆ। ਤੇ ਬੱਚਿਆਂ ਤੇ ਹੀ ਮੇਨ ਆਪਾਂ ਗੱਲਬਾਤ ਕਰਨੀ ਹੈ, ਪਰ ਘੋੜਾ ਬਾਈਆਂ ਨੇ ਲਕੋ ਛੱਡਿਆ ਜਮਾਂ ਹੀ। ਘੋੜੇ ਦੀ ਕਿੰਨੀ ਏਜ ਹੋ ਗਈ ਹੈ ਤੇ ਬਾਈ ਹੋਣਾ ਕੋਲੇ ਕਿੰਨੇ ਕੁ ਟਾਈਮ ਦਾ ਆਇਆ ਹੈ, ਘੋੜਾ ਕਿਹੜੇ ਘੋੜੇ ਦਾ ਬੱਚਾ ਹੈ, ਕਿਹੜਾ ਖਾਨਦਾਨ ਹੈ ਤੇ ਕੀ ਹਿਸਾਬ ਕਿਤਾਬ ਹੈ ਤੇ ਕਿੰਨੀ ਕੁ ਹਾਈਟ ਹੈ, ਸਾਰੀ ਗੱਲਬਾਤ ਪੁੱਛ ਕੇ ਤੁਹਾਡੀ ਕਚਹਿਰੀ 'ਚ ਰੱਖਣ ਦੇ ਲਈ ਆਪਾਂ ਪਹੁੰਚੇ ਹਾਂ। ਪਿੰਡ ਹੈ ਵੀਰ ਹੋਣਾ ਦਾ ਪੰਡੋਰੀ, ਜ਼ਿਲ੍ਹਾ ਪੈ ਜਾਂਦਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਜਿਹੜਾ ਵਾਹਗਾ ਬਾਰਡਰ ਮਸ਼ਹੂਰ ਹੈ ਉਹਦੇ ਤੋਂ ਗਿਆਰਾਂ ਕਿਲੋਮੀਟਰ ਦੀ ਦੀ ਦੂਰੀ ਤੇ ਇਹ ਪਿੰਡ ਵਸਦਾ ਹੈ ਜੀ। ਸੋਲ ਸਟੱਡ ਫਾਰਮ ਦੇ ਵਿੱਚ ਆਪਾਂ ਬੈਠੇ ਹਾਂ। ਆਪਣੇ ਬਹੁਤ ਹੀ ਸ਼ਲਾਘਾਯੋਗ ਵੀਰ ਜਿਨ੍ਹਾਂ ਨੇ ਬਹੁਤ ਸ਼ਲਾਘਾਯੋਗ ਕਦਮ ਚੁੱਕ ਕੇ ਤੇ ਘੋੜਿਆਂ ਦੇ ਵਿੱਚ ਬਰੀਡਿੰਗ ਦਾ ਕੰਮ ਸ਼ੁਰੂ ਕੀਤਾ, ਜਿਨ੍ਹਾਂ ਨੇ ਘੋੜਿਆਂ ਦੇ ਵਿੱਚ ਆਪਣੇ ਭਰਾਵਾਂ ਨੂੰ ਨਾਲ ਜੋੜਿਆ, ਜਿਨ੍ਹਾਂ ਨੇ ਇੱਕ ਮਾਝੇ ਦੀ ਧਰਤੀ ਤੇ ਕਹਿ ਲਈਏ ਨਾ ਵੀ ਇੱਕ ਚੰਗੀ ਬਰੀਡ ਦਾ ਆਗਾਜ਼ ਕੀਤਾ। ਆਪਣੇ ਵਿਚਕਾਰ ਬੈਠੇ ਆ ਬਾਈ ਸਰਦਾਰ ਗੁਰਦੇਵ ਸਿੰਘ ਸੋਹਲ ਸਾਹਿਬ। ਸੋਹਲ ਸਟੱਡ ਫਾਰਮ ਤੇ ਆਪਾਂ ਤੁਹਾਨੂੰ ਮੈਂ ਦੱਸਿਆ ਵੀ ਬੈਠੇ ਆ। ਨਾਲ ਆਪਣੇ ਵੀਰਾ ਬੈਠਾ ਹੈ ਜਿਹੜੇ ਸਾਰੀ ਜਾਣਕਾਰੀ ਦੇਣਗੇ। ਬਾਈ ਦਾ ਨਾਮ ਹੈ ਜੀ ਸਰਬਜੀਤ ਸਿੰਘ। ਨਾਲ ਆਪਣਾ ਬਹੁਤ ਹੀ ਸਤਿਕਾਰਯੋਗ ਵੀਰ ਜਿਹਨੇ ਸੋਟੀ ਹੱਥ 'ਚ ਫੜੀ ਹੈ ਘੋੜਿਆਂ ਵਾਲੀ। ਬਾਈ ਨੂੰ ਤੁਸੀਂ ਜਾਣਦੇ ਹੋ, ਮੇਰੇ ਨਾਲ ਜੁੜੇ ਨੂੰ ਵੀਰ ਨੂੰ ਪੰਜ ਸਾਲ ਤਕਰੀਬਨ ਹੋ ਗਏ ਤੇ ਘੋੜਿਆਂ ਕਰਕੇ ਹੀ ਅਸੀਂ ਇੱਕ ਦੂਜੇ ਨੂੰ ਜਾਣਦੇ ਆ। ਵੀਰ ਜੋਗਾ ਸਿੰਘ, ਡਾਕਟਰ ਜੋਗਾ ਸਿੰਘ ਦੇ ਨਾਂ ਨਾਲ ਬਾਈ ਜਾਣਦੇ ਆ। ਤੇ ਉਹਨਾਂ ਦੇ ਪਰਲੇ ਪਾਸੇ ਬੈਠੇ ਆ ਬਾਈ ਸਰਦਾਰ ਨੇਤਰਪਾਲ ਸਿੰਘ ਜੀ ਤੇ ਪਰਲੇ ਪਾਸੇ ਬੈਠੇ ਆ ਸਰਦਾਰ ਗੁਰਜੀਤ ਸਿੰਘ ਜੀ। ਸਾਰੇ ਭਰਾਵਾਂ ਦਾ ਸਵਾਗਤ ਕਰਦਾ, ਫਿਰ ਸਾਰੀ ਜਾਣਕਾਰੀ ਦਿੰਦੇ ਆ। ਵੀਡੀਓ ਐਂਡ ਤੱਕ ਦੇਖਿਓ, ਮਜ਼ਾ ਬਹੁਤ ਆਉਣ ਵਾਲਾ ਹੈ। ਬੱਚੇ ਤਾਂ ਤੁਹਾਨੂੰ ਥੋੜੇ ਜਿਹੇ ਹੀ ਵਿਖਾਏ ਅਜੇ, ਹਜੇ ਤਾਂ ਕਹਿਦਾ ਨਾ ਕਿ ਸੇਰ ਚੋਂ ਪੂਣੀ ਕੱਤੀ ਆ, ਬੱਚੇ ਹੋਰ ਬਹੁਤ ਟੌਪ ਟੌਪ ਦੇ ਆਏ ਆ, ਉਹ ਵੀਡੀਓ ਤੁਹਾਨੂੰ ਵਿਖਾਉਨੇ ਆ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੋ?
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਓਕੇ ਰਿਪੋਰਟਾਂ ਬਾਈ। ਪਹਿਲਾਂ ਤਾਂ ਤੂੰ ਕਿਸੇ ਨੂੰ ਗੱਲ ਨਹੀਂ ਕਰਨ ਦਿੱਤੀ ਦੋ ਤਿੰਨ ਘੰਟੇ, ਹੁਣ ਤੂੰ ਸਲੋ ਆਵਾਜ਼ ਹੋ ਗਿਆ, ਕੀ ਚੱਕਰ?
ਹਾਂਜੀ, ਬਿਲਕੁਲ ਨਹੀਂ ਸਲੋ ਜੀ,
ਫੁੱਲ ਮੈਂ ਕਿਹਾ ਉਹ ਗੜਸ ਜੀ ਆਵੇ ਨਾ ਜਿਹੜੀ ਗੜਸ ਚ ਆਪਾਂ, ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸਦਾ, ਜਿਹੜਾ ਭਰਾ ਇਹਨਾਂ ਕੋਲੇ ਆ ਗਿਆ ਨਾ, ਇੱਥੇ ਫਾਰਮ ਤੇ ਆ ਗਿਆ, ਤੇ ਮੈਂ ਦਾਅਵੇ ਨਾਲ ਨਾ ਜੋਗੇ ਬਾਈ ਪਾਈਆ ਜਾਂ ਅੱਧਾ ਕਿਲੋ ਖੂਨ ਵਧਾ ਕੇ ਜਾਊਗਾ।
ਨਹੀਂ, ਉਹੀ ਗੜਸਿਆ ਜੀ।
ਇਹ ਇਹ ਇਹਨਾਂ ਦਾ ਕਹਿਣ ਦਾ ਭਾਵ ਵੀ ਇਹ ਤੁਹਾਡਾ ਇਤਮਾਨ ਇੰਨਾ ਕਰਦੇ ਆ ਭਰਾ, ਮਜ਼ਾਕੀਆ ਤੌਰ ਤੇ ਕਹਿ ਲਓ ਜਾਂ ਹਾਸੇ ਠੱਟੇ ਵਾਲੇ ਬੰਦੇ ਆ, ਤੇ ਇਹਨਾਂ ਕੋਲੇ ਕਰੀ ਗੇੜਾ ਜ਼ਰੂਰ ਮਾਰ ਕੇ ਜਾਇਓ। ਅੱਛਾ ਸਰਬਜੀਤ ਬਾਈ, ਗੱਲ ਹੁੰਦੀ ਸ਼ੁਰੂ ਆਈ ਹੈ ਸ਼ੁਰੂ ਤੋਂ ਸ਼ੌਂਕ ਤੋਂ, ਘੋੜਿਆਂ ਵਾਲੇ ਸ਼ੌਂਕ 'ਚ ਕਿੰਨਾ ਟਾਈਮ ਹੋ ਗਿਆ ਜੇ ਫਾਰਮ ਦੀ ਗੱਲ ਕਰੀਏ?
ਬਿਲਕੁਲ ਜੀ। ਬਾਈ ਜੀ, ਸਾਡੇ ਬਜ਼ੁਰਗਾਂ ਤੋਂ ਸਾਨੂੰ ਸ਼ੌਂਕ ਆਇਆ, ਇਹ ਸਾਡੇ ਖੂਨ 'ਚ ਸ਼ੌਂਕ ਆ ਜੀ। ਸਾਡੇ ਦਾਦੇ ਤੋਂ, ਸਾਡੇ ਫਾਦਰ ਸਾਹਿਬ ਤੋਂ ਅੱਗੇ ਗਾਂਹ ਅਸੀਂ ਗਾਂਹ ਸਾਡੇ ਬੱਚਿਆਂ ਨੂੰ ਵੀ ਮਤਲਬ ਕਿ ਇਸ ਜੋ ਵੀ ਘੋੜੇ ਘੋੜੀਆਂ ਰੱਖਣ ਦਾ ਸ਼ੌਂਕ ਆ ਜੀ।
ਜੀ ਮੰਨ ਲਓ ਤੀਜੀ ਪੀੜ੍ਹੀ ਤੁਸੀਂ ਹੋ ਤੇ ਗਾਂਹ ਚੌਥੀ ਪੀੜ੍ਹੀ ਬੱਚੇ, ਤੇ ਹੁਣ ਮੰਨ ਲਓ ਆਹ ਟਾਈਮ 'ਚ ਤੇ ਪਿਛਲੇ ਟਾਈਮ 'ਚ ਸਰਬਜੀਤ ਬਾਈ ਕੋ ਫਰਕ ਲੱਗਦਾ?
ਨਾ, ਹਾਂ, ਚੌਥੀ ਸਾਡੇ ਬੱਚੇ ਆ ਜੀ। ਬਿਲਕੁਲ ਜੀ।
ਕੀ ਫਰਕ ਲੱਗਦਾ?
ਪਹਿਲੋਂ ਜੀ ਵੇਖੋ ਜੀ, ਸਿੱਧੇ ਸਾਦੇ ਕੰਮ ਚੱਲੀ ਜਾਂਦੇ ਸੀ ਵੀ ਬਜ਼ੁਰਗ ਘੋੜੀਆਂ ਲਾ ਲਓ ਕਿ ਪਹਿਲਾਂ ਸਵਾਰੀਆਂ ਨੂੰ ਵੀ ਰੱਖੀਆਂ ਸੀ, ਕੁਝ ਸ਼ੌਂਕ ਵੀ ਸੀਗੇ, ਤੇ ਉਹੋ ਹੀ ਸ਼ੌਂਕ ਤੁਸੀਂ ਲਾ ਲਓ ਕਿ ਸਾਡੇ ਖੂਨ 'ਚ ਹੁਣ ਆ ਗਏ ਆ ਅੱਗੇ, ਤੇ ਉਸੇ ਸ਼ੌਂਕ ਕਰਕੇ ਹੀ ਅਸੀਂ ਹੁਣ ਵੀ ਬਰੀਡਿੰਗ 'ਚ ਵੇਖੋ ਜੀ, ਹੁਣ ਜਿਵੇਂ ਮਾਰਵਾੜੀ ਚੱਲ ਪਈ ਆ, ਨੁਕਰਾ ਬਰੀਡ ਚੱਲ ਪਈ ਆ।
ਹੂੰ ਜੀ ਹੂੰ ਜਿੱਦਾਂ ਬਰੀਡਿੰਗ 'ਚ ਸੁਧਾਰ ਹੋਈ ਜਾਂਦਾ। ਹੂੰ ਹੂੰ
ਲੋਕਾਂ ਨੇ ਆਪਣੇ ਇੱਥੇ ਮਾਝੇ ਏਰੀਏ ਦੇ ਵਿੱਚ ਇੱਥੇ ਜ਼ਿਆਦਾਤਰ ਨੁਕਰਾ ਹੀ ਚੱਲਦਾ ਜੀ।
ਹੂੰ
ਜ਼ਿਆਦਾ ਲੋਕ ਪਹਿਲੋਂ ਚੰਬੀਆਂ ਦਾ ਕਰੇਜ਼ ਸੀਗਾ, ਚੰਬੀਆਂ ਇਸ ਕਰਕੇ ਹੀ ਵੀ ਹਰ ਕੋਈ ਬੰਦਾ ਆਉਂਦਾ ਨੁਕਰੇ ਤੋਂ ਕ੍ਰਾਸ ਕਰਾ ਕੇ ਤੇ ਨੁਕਰਾ ਬੱਚਾ ਚੰਬੀਆਂ ਪੈਦਾ ਕਰਦੀਆਂ ਜੀ, ਤੇ ਬਰੀਡ 'ਚ ਜਿਹੜਾ ਸੁਧਾਰ ਆਉਂਦਾ ਜਾਂਦਿਆ ਵਾ, ਤੇ ਨੁਕਰੇ ਨੂੰ ਲੋਕ ਪਸੰਦ ਕਰਦੇ ਆ ਜੀ।
ਹੂੰ ਜੀ ਜੀ ਹੂੰ ਜੀ। ਹੁਣ ਐਜ਼ ਏ ਟਾਈਮ ਤੇ ਐਜ਼ ਏ ਟਾਈਮ ਤੇ ਖੁਸ਼ ਜੇ ਅੰਦਰ ਦੇ ਬਲਬਲੇ ਕੀ ਆ ਘੋੜੇ ਨੂੰ ਲੈ ਕੇ, ਜੇ ਆਪਾਂ ਆਪਣੇ ਘੋੜੇ ਦੀ ਗੱਲ ਕਰੀਏ, ਜਿੱਦਾਂ ਘੋੜੇ ਨੇ ਬੱਚੇ ਪੈਦਾ ਕੀਤੇ ਆ, ਹੁਣ ਤੱਕ ਕਿੰਨੇ ਕੁ ਸਰਬਜੀਤ ਬਾਈ ਬੱਚੇ ਆ ਗਏ ਇਹਦੇ ਤੇ, ਕਿੰਨੇ ਵਛੇਰੇ ਤੇ ਕਿੰਨੀਆਂ ਵਛੇਰੀਆਂ?
ਇਹਦੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤਰਤਾਲੀ ਬੱਚੇ ਆ ਚੁੱਕੇ ਆ ਜੀ, ਜਿਨ੍ਹਾਂ ਦੇ ਵਿੱਚ ਦੋ ਵਛੇਰੇ ਆ, ਦੋ ਵਛੇਰੇ, ਇਕਤਾਲੀ ਵਛੇਰੀਆਂ ਜੀ।
ਜੀ ਅੱਛਾ, ਸਿਰਫ ਦੋ ਵਛੇਰੇ, ਇਕਤਾਲੀ ਵਛੇਰੀਆਂ। ਤੇ ਬੱਚੇ ਜਿਹੜੇ ਆ ਉਹ ਜਿੱਦਾਂ ਮੈਂ ਭਰਾਵਾਂ ਨੂੰ ਸ਼ੁਰੂ ਦੇ ਵਿੱਚ ਵੀ ਵਿਖਾਇਆ, ਤੇ ਤੁਸੀਂ ਆਪਦੇ ਮੂੰਹੋਂ ਵੀ ਦੱਸ ਦਿਓ ਵੀ ਬੱਚੇ ਆਏ ਕਿੱਦਾਂ ਦੀਆਂ ਘੋੜੀਆਂ ਤੋਂ ਆ?
ਬਾਈ ਜੀ, ਚੰਬੀਆਂ ਤੋਂ ਬਹੁਤ ਸੋਹਣੇ ਸਪੋਰਟਲੈਸ ਬੱਚੇ ਆਏ ਆ।
ਹੂੰ
ਨੁਕਰੀ ਤੋਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਇਸ ਤੋਂ ਵੱਧ ਨੁਕਰੇ ਤੇ ਨੁਕਰਾ ਆ ਗਿਆ ਤੇ ਉਹ ਤੇ ਆਉਣਾ ਹੀ ਆਉਣਾ ਜੀ, ਉਹਦੀ ਤੇ ਕੋਈ ਮਤਲਬ ਕਿ ਤੋੜ ਹੀ ਨਹੀਂ ਨਾ।
ਜੀ ਆਉਣਾ ਹੀ ਆ ਜੀ। ਇਹ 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 ਤਾਂ ਕਲਰ ਵਾਲੀ ਗੱਲ ਹੋ ਗਈ ਹਨਾ, ਵੀ ਜਿੱਦਾਂ ਮੈਂ ਵੀ ਦੱਸਤਾ, ਤੁਸੀਂ ਵੀ ਕਹਿਤਾ, ਹਰੇਕ ਪ੍ਰਕਾਰ ਦੀ ਘੋੜੀ ਤੋਂ ਨੁਕਰਾ ਸੂੰਦਾ ਹੈ।
ਹਾਂਜੀ
ਹੁਣ ਗੱਲ ਆਈ ਨਹੀਂ ਘੋੜੇ ਦੀ ਹਾਈਟ ਦੀ, ਜਿੱਦਾਂ ਅਸੀਂ ਘੋੜੀ ਬੱਚੇ ਫਿਲਮਾਉਣ ਗਏ ਸੀ ਮੈਂ ਤੇ ਸੋਹਲ ਸਾਹਿਬ, ਉੱਥੇ ਘੋੜੀ ਹੈਗੀ ਸਤਵੰਜਾ ਇੰਚ ਦੀ, ਤੇ ਬੱਚਾ ਉਹਦਾ ਜਿਹੜੀ ਬਾਈ ਜੀ ਜਿਹੜੀ ਵੱਡੀ ਵਛੇਰੀ ਸੀ ਜਿਹੜੀ ਪਹਿਲਾਂ ਕੱਢੀ ਸੀ ਆਪਾਂ, ਉਹ ਕਿੰਨੇ ਮਹੀਨਿਆਂ ਦੀ ਐਗਜ਼ੈਕਟ ਸੋਹਲ ਸਾਹਿਬ?
ਹਾਂਜੀ ਹਾਂਜੀ,
ਉਹ ਵੀ ਸ਼ੇਰੀ ਹੋਣੀ ਆ ਕੋਈ ਚੌਦਾਂ ਤੇਰਾਂ ਚੌਦਾਂ ਮਹੀਨਿਆਂ ਦੀ ਆ।
ਤੇਰਾਂ ਚੌਦਾਂ ਮਹੀਨਿਆਂ ਦੀ ਆ। ਤੇ ਉਹ ਮੇਰੇ ਹਿਸਾਬ ਨਾਲ ਤੁਹਾਡੇ ਅਕੋਰਡਿੰਗ ਕਿੰਨੀ ਹਾਈਟ ਕਰੀ ਬੈਠੀ ਹੋਊਗੀ ਉਹ?
ਮੇਰੇ ਆਈਡੀਏ ਨਾਲ ਤੇ ਉਹ ਸੱਠ ਇੰਚ ਦੇ ਲਾਗੇ ਆਪੜੀ ਆ।
ਹਾਂ, ਸੱਠ ਪਲੱਸ ਹੋ ਗਈ ਉਹ ਵਛੇਰੀ ਹਨਾ। ਤੇ ਜਿਹੜੀ ਮਾਂ ਵਾ ਉਹ ਹੈਗੀ ਉਹਦੀ ਸਤਵੰਜਾ ਇੰਚ।
ਸੱਠ ਤੋਂ ਬਾਹਰ ਆ ਜੀ ਉਹ ਵਛੇਰੀ, ਸਤਵੰਜਾ ਇੰਚ ਜੀ।
ਇਹ ਇਹ ਪੱਖ ਤੋਂ ਕੀ ਸੋਚਦੇ ਹੋ ਵੀ ਘੋੜਾ ਹਾਈਟ ਵੀ ਪੂਰੀ ਤੁੰਨ ਕੇ ਪਾ ਰਿਹਾ?
ਬਾਈ ਜੀ, ਘੋੜੇ ਦੀ ਆਪਣੀ ਹਾਈਟ ਵੱਡੀ ਆ ਨਹੀਂ ਜੀ,
ਹੂੰ
ਸੁੱਖ ਜੀ
ਤੇ ਇਸ ਕਰਕੇ ਮਹਾਰਾਜ ਕਿਰਪਾ ਕਰੇ ਉਹਨੇ ਬੱਚੇ ਵੀ ਵੱਡੇ ਪੈਦਾ ਕਰਨ ਦਿਆ ਜੀ।
ਅਜੇ
ਜੀ ਜੀ ਜੀ
ਇੱਕ ਸੁੱਖ ਜੀ ਹੋਰ ਤੁਹਾਡੀ ਗੱਲ ਆ, ਬੱਚੇ ਤੇ ਆਪਾਂ ਤੁਹਾਨੂੰ ਹੋਰ ਵੀ ਸਮੇਂ ਦੀ ਘਾਟ ਕਰਕੇ ਆਪਾਂ ਤੁਹਾਨੂੰ ਸਿਰਫ ਜਿਹੜਾ ਜਿਹੜਾ ਤਿੰਨ ਕਿਲੋਮੀਟਰ ਤੱਕ ਆਪਣੇ ਪਿੰਡ ਦੇ ਲਾਗੇ ਪਿੰਡ ਆ, ਉੱਥੇ ਤੁਹਾਨੂੰ ਬੱਚੇ ਦੀ ਝਾਤ ਮਰਾ ਕੇ ਲਿਆਇਆ।
ਜੀ ਇਹ ਬਾਈ ਕਿਹੜੇ ਪਿੰਡ ਗਏ ਸਾਂ ਵੱਡੇ ਬਈ ਆਪਾਂ?
ਇਹ ਆਪਾਂ ਉਧਰ ਹੀ ਗਏ ਸੀ।
ਉਧਰ ਹੀ ਪਿੰਡ, ਇਹ ਜਮਾ ਤਾਰਾਂ ਦੇ ਨਾਲ ਹੀ ਹੈ।
ਹਾਂਜੀ, ਜਮਾ ਤਾਰਾਂ ਦੇ ਨਾਲ ਹੀ ਆ।
ਹਾਂ, ਜਿਹੜੀਆਂ ਪਾਕਿਸਤਾਨ ਬਾਰਡਰ ਦੀਆਂ ਤਾਰਾਂ ਨਾ, ਉਹ ਜਮਾ ਨਾਲ, ਮੇਰੇ ਹਿਸਾਬ ਨਾਲ ਕੋਈ ਦਸਾਂ ਕਰਮਾਂ ਦਾ ਫਰਕ ਵੀ ਨਹੀਂ ਹੋਣਾ ਪਿੰਡ ਦੇ ਨਾਲ, ਵੀ ਉੱਤੇ ਹੀ ਆ ਪਿੰਡ।
ਹਾਂਜੀ ਹਾਂਜੀ ਹਾਂਜੀ
ਤੇ ਉੱਥੇ ਦੋ ਵਛੇਰੀਆਂ ਤੇ ਇੱਕ ਵਛੇਰਾ ਜਿਹੜਾ ਹਨਾ ਹੁਣ ਫੇਰ ਸਕਰੀਨ ਤੇ ਚੱਲ ਪਿਆ, ਬਹੁਤ ਜ਼ਿਆਦਾ ਚੰਗਾ ਵਛੇਰਾ।
ਹਾਂ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗਾ।
ਤਕਰੀਬਨ ਬੱਚੇ ਸਾਰੇ ਹੀ ਸੋਹਲ ਸਾਹਿਬ ਇਦਾਂ ਦੇ ਆਏ ਆ।
ਉਹ ਨਾ ਸਾਹਣ ਰੱਖਿਆ ਘਰੇ ਜੀ, ਬੱਚਾ ਪਾਲਣ ਡਏ ਨੇ ਉਹ ਸਾਹਣ
ਅੱਛਾ, ਉਹ ਆਂਦੇ ਵੀ ਸਾਹਣ ਬਣਾਉਣਾ ਹੈ।
ਉਹ ਵੀ ਪਰ- ਗੁਰੂ ਮਹਾਰਾਜ ਤੋਂ ਮੰਗ ਕੇ ਲਿਆ ਉਹਨਾਂ ਨੇ।
ਬਣਾਉਣਾ ਜੀ। ਉਹ ਵੀ ਗੁਰੂ ਪਾਤਸ਼ਾਹ ਨਾ ਡੱਬੇ ਸੁੱਖ ਕੇ ਲਿਆ ਵੀ ਸਾਡੀ ਘੋੜੀ
ਅੱਛਾ
ਵੀ ਸਾਡੀ ਘੋੜੀ ਜਿਹੜੀ ਵਛੇਰਾ ਦਵੇ,
ਸ਼ੇਰਾ ਦਾ।
ਜੀ,
ਕਿਉਂਕਿ ਜਿਹੜੀ ਪਿਛਲੀ ਵਛੇਰੀ ਸੀ ਉਹਦਾ ਰਿਜ਼ਲਟ ਬਹੁਤ ਸੋਹਣਾ ਆਇਆ ਸੀਗਾ।
ਹਾਂ ਹਾਂ
ਇਸ ਕਰਕੇ ਉਹ ਚਾਹੁੰਦੇ ਸੀ ਕਿ ਸਾਡੀ ਘੋੜੀ ਵੀ ਨੁਕਰੀ ਆ ਤੇ ਵਧੀਆ ਘੋੜੇ ਤੇ ਲੱਗ ਚੁੱਕੀ ਆ, ਤੇ ਇਸ ਕਰਕੇ ਉਹ ਸੁੱਖਦੇ ਸੀ ਕਿ ਸਾਨੂੰ ਗੁਰੂ ਮਹਾਰਾਜ ਵਛੇਰਾ ਦਵੇ।
ਜੀ ਜੀ,
ਤੇ ਉਹਨਾਂ ਦੀ ਚਲੋ ਗੁਰੂ ਮਹਾਰਾਜ ਨੇ, ਗੁਰੂ ਪਾਤਸ਼ਾਹ ਨੇ, ਹਾਂ ਬਿਲਕੁਲ
ਹਾਂ, ਝੋਲੀ ਭਰੀ ਹੈ ਜਰਾ, ਸ਼ੌਕ ਆ
ਸ਼ੌਂਕ ਆਪੋ ਆਪਣਾ ਜੀ।
ਜੀ ਬਿਲਕੁਲ
ਜੀ।
ਬਾਕੀ ਇੱਕ ਚੀਜ਼ ਇਹ ਆ ਵੀ ਉਹ ਬਾਕੀ ਆਪਣੇ ਭਰਾਵਾਂ ਨੇ ਸਾਰਿਆਂ ਨੇ ਵੇਖ ਹੀ ਲੈਣੇ ਆ ਵੀ ਉਹ ਬੱਚਾ ਅਜੇ ਦੋ ਮਹੀਨੇ ਤੇ ਸੱਤਾਂ ਕੁ ਦਿਨਾਂ ਦਾ ਏ ਤੇ ਸਾਰਾ ਅਜੇ, ਤੇ ਉਹ ਇੰਨੇ ਚੀਜ਼ ਉਹਦੀ ਹਾਈਟ, ਉਹਦਾ ਬੋਡੀ ਸਟਰਕਚਰ ਸਾਰਾ ਵੀ ਕਿਸੇ ਗੱਲੋਂ ਖੁੰਝਿਆ ਨਹੀਂਗਾ।
ਹਾਂ, ਅੱਛਾ, ਸਾਰੇ ਹੀ ਅਜੇ। ਹਾਂ
ਉਹਦੀ ਖੜਨੀ ਖੁੜਨੀ
ਜੀ, ਹਾਂ,
ਉਹਦੀ ਖੜਨੀ,
ਸੋਲੂ ਸਾਹਿਬ
ਹੁਣ ਤੋਂ
ਉਹਦਾ ਕੁਛ ਵੀ ਆ।
ਬਹੁਤ ਵਧੀਆ।
ਸੰਨ ਵਰਗੀ ਹੈ,
ਹਾਂ, ਬਹੁਤ
ਹਾਂਜੀ
ਜਿੱਦਾਂ ਟੌਪ ਸਾਹਣ ਖੜਦਾ ਨਾ ਆਪਣੀ ਅਸਲੀ ਉਮਰ ਚ ਆਣ
ਵਧੀਆ। ਹੂੰ
ਹਾਂਜੀ ਹਾਂਜੀ।
ਕੇ, ਉਦਾਂ ਖੜਦਾ ਉਹ।
ਅਜੇ ਤੇ ਬੱਚਾ ਆਇਆ ਤਾਂ ਕੋਈ ਦਿਨ ਵੀ ਕਿੰਨੇ ਸੱਤ
ਬਿਲਕੁਲ
ਬਾਕੀ ਭਰਾਵਾਂ ਦੇ ਭਰਾ
ਜੀ।
ਪੈਂਠਾਂ ਛਿਆਠਾਂ ਦਿਨਾਂ ਦਾ।
ਆਪੇ ਦ- ਦਰਸ਼ਨ ਕਰਨਗੇ, ਉਹਨਾਂ ਨੂੰ ਜੱਜਮੈਂਟ ਹੋ ਹੀ ਜਾਂਦੀ ਹੈ ਜੀ।
ਹਾਂ,
ਹਰ ਬੰਦਾ ਅੱਜ ਕੱਲ੍ਹ ਕਾਰੀਗਰ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਅੱਛਾ, ਹੁਣ ਆਪਾਂ ਗੱਲ ਆ ਗਈ ਆਪਣੇ ਘੋੜੇ ਦਾ ਨਾਂ ਕੀ ਰੱਖਤਾ, ਨਾਂ ਉਜਾਗਰ ਕਰੀਏ ਪਹਿਲਾਂ ਦਾ।
ਨਾ ਇਹਦਾ ਜੀ ਰੁਸਤਮ ਹੀ ਆ, ਪਹਿਲਾਂ ਵੀ ਤੇ ਹੁਣ ਵੀ ਰੁਸਤਮ ਹੀ ਆ ਨਾ ਇਹਦਾ ਜੀ।
ਜੀ,
ਆਪਾਂ ਨਾ
ਤੁਹਾਡੇ ਕੋਲ ਘੋੜਾ ਘਰ ਦਾ ਐਗਜ਼ਾਮਪਲ ਹੈ ਕਿ ਲੈ ਕੇ ਆਏ ਸੀ?
ਨਹੀਂ ਲੈ ਕੇ ਆਂਦਾ ਜੀ ਆਪਾਂ।
ਕਿੰਨੇ ਟਾਈਮ ਦਾ ਲਿਆਂਦਾ ਸੀ ਸੋਹਲ ਸਾਹਿਬ?
ਆਪਾਂ ਨੂੰ ਢਾਈ ਸਾਲ ਹੋ ਗਏ ਜੀ ਘੋੜਾ ਇਹ, ਢਾਈ ਸਾਲ।
ਢਾਈ ਸਾਲ ਹੋ ਗਏ, ਯਾਨੀ ਕਿ ਢਾਈ ਸਾਲਾਂ ਦੇ ਵਿੱਚ ਤੁਸੀਂ ਘੋੜਾ ਵਿਖਾਇਆ ਕਿਉਂ ਨਹੀਂ? ਪਹਿਲਾਂ ਤਾਂ ਇਹ ਲਾਮਾ ਵੀ ਦੇਣਗੇ ਭਰਾ ਵੀ ਇੰਨਾ ਚੰਗਾ ਮਾਝੇ ਦੇ ਵਿੱਚ ਘੋੜਾ ਖੜਾ, ਇੰਨੇ ਬੱਚੇ ਚੰਗੇ ਘੋੜੇ ਨੇ ਪੈਦਾ ਕਰਤੇ, ਘੋੜਾ ਵਿਖਾਉਣ ਦਾ ਕਾਰਨ, ਨਾ ਵਿਖਾਉਣ ਦਾ ਕਾਰਨ ਕੀ?
ਨਹੀਂ
ਬਾਈ ਜੀ। ਥੋੜੇ ਨਾ ਆਪਣੇ ਰੁਝੇਵਿਆਂ ਕਰਕੇ, ਤੇ ਇੱਕ ਇਹ ਹੀ ਵੀ ਅਸੀਂ ਥੋੜਾ ਸੋਸ਼ਲ ਮੀਡੀਆ ਤੇ ਐਕਟਿਵ ਘੱਟ ਸੀਗੇ, ਜਿਹਦੇ ਕਰਕੇ ਅਸੀਂ ਨਾ ਲੋਕਾਂ ਨੂੰ ਘੱਟ ਵਿਖਾਇਆ।
ਹੂੰ ਹੂੰ
ਤਾਂ ਹੁਣ ਬਾਈ ਜੋਗਾ ਜੀ ਨੇ ਕਿਹਾ ਕਿ ਆਪਾਂ ਵੀਰ ਨੂੰ ਬੁਲਾ ਕੇ ਵੀ ਤੁਹਾਡੇ ਨਾਲ ਦੱਸਦਾ ਕਿ ਮੇਰਾ ਪ੍ਰੇਮ ਬਹੁਤ ਜ਼ਿਆਦਾ, ਤੇ ਆਂਦਾ ਵੀ ਸੁੱਖ ਵੀਰ ਨੂੰ ਬੁਲਾਈਏ ਤੇ ਵੀਡੀਓ ਕਰਾਈਏ ਤੇ ਸਾਰੇ ਲੋਕਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਇਹਦੇ ਦਰਸ਼ਨ ਕਰਾਏ ਜਾਣ।
ਹੂੰ ਜੀ, ਬਿਲਕੁਲ ਬਿਲਕੁਲ। ਹਾਂ ਹਾਂ, ਕਿਉਂਕਿ ਇੰਨਾ ਚੰਗੀ ਜਿਹੜੀ ਬਰੀਡ ਪੈਦਾ ਕਰਦਾ ਹੋਵੇ ਘੋੜਾ, ਆਪ ਸਮੁੰਦਰ ਦਾ, ਸਮੁੰਦਰ ਦਾ ਡਾਇਰੈਕਟ ਹੈ ਨਾ, ਤੇ ਨਾ ਇਹਦਾ ਘੋੜੇ ਦਾ ਰੁਸਤਮ ਹੈ ਸੱਜਣੋ, ਤੇ ਇੰਨੀ ਚੰਗੀ ਬਰੀਡ ਪੈਦਾ ਕੀਤੀ ਉਹਨੂੰ ਆਪਾਂ ਮੰਨ ਲਓ ਆਪਣੇ ਸਰਕਲ ਵਾਲੇ ਤੇ ਜੋਗੇ ਵੀਰ ਜਾਣਦੇ ਭਰਾ, ਜਿੱਦਾਂ ਸੱਜਣ ਮਿੱਤਰ ਹੋ ਗਏ ਜਾਂ WhatsApp ਤੇ ਜਿਹੜੇ ਗਰੁੱਪ ਆ ਉਹਨਾਂ 'ਚ ਪਾਤੀ।
ਸਮੁੰਦਰ ਸਮੁੰਦਰ ਦਾ ਡਾਇਰੈਕਟ ਆ ਜੀ,
ਪਰ ਜੇ ਕੋਈ ਭਰਾ ਚੰਗੀ ਬਾਹਰੋਂ ਕੋਈ ਬਰੀਡ ਲੈਣਾ ਚਾਹੁੰਦਾ ਹੈ, ਜਾਂ ਆਪਣੇ ਮੇਰੇ ਖਿਆਲ ਅੰਮ੍ਰਿਤਸਰ ਦੇ ਵਿੱਚ ਹੀ ਕਿਸੇ ਨੂੰ ਨਾ ਪਤਾ ਹੋਵੇ, ਅੰਮ੍ਰਿਤਸਰ ਆਪਾਂ ਨੂੰ ਇੱਥੋਂ ਨੇੜੇ ਹੀ
ਬਿਲਕੁਲ
ਆ ਚਾਲੀ ਕੁ ਕਿਲੋਮੀਟਰ ਹੈ ਜੀ
ਹੈ, ਤੇ ਉਹ ਬੰਦਾ ਪਹਿਲ ਦੇ ਆਧਾਰ ਤੇ ਅਗਲਾ ਉਹ ਵੀ ਯਾਰ ਇੱਥੇ ਇੰਨਾ ਚੰਗਾ ਬੱਚੇ ਪੈਦਾ, ਅਗਲਾ ਇਹ ਚਾਹੁੰਦਾ ਹੁੰਦੀ ਵੀ ਮੇਰੇ ਘਰੇ ਵੀ ਨਿਕਲਕਾਰੀਆਂ ਵੱਜਣ, ਕੱਲ ਨੂੰ ਮੈਂ ਵੀ ਸਾਹਣ ਬਣਾਵਾਂ ਜਾਂ ਕੋਈ ਪੈਂਹਠ ਛਿਆਹਠ ਇੰਚ ਦੀਆਂ ਘੋੜੀਆਂ ਖੜੀਆਂ ਹੋਣ, ਹਨਾ।
ਬਿਲਕੁਲ।
ਅੱਛਾ, ਸਭ ਤੋਂ ਜਿਹੜਾ ਵੱਡਾ ਬੱਚਾ ਸਰਬਜੀਤ ਬਾਈ ਤੁਸੀਂ ਵੇਖਿਆ ਇਹ ਘੋੜੇ ਦਾ, ਤੇ ਉਹ ਕਿੰਨੇ ਕੁ ਇੰਚ ਹੋ ਗਿਆ ਜੀ? ਜਿਹੜਾ ਪਹਿਲੇ ਬੱਚਿਆਂ 'ਚ ਕੋਈ ਹੋਊਗਾ, ਉਹਨਾਂ ਜਿੰਨਾ ਤੋਂ ਤੁਸੀਂ ਲਿਆਏ ਉਹਨਾਂ ਨੇ ਛੱਡਿਆ ਸੀ?
ਹਾਂ, ਪਹਿਲੇ ਬੱਚਿਆਂ ਦੇ ਵਿੱਚ ਇੱਕ ਵਛੇਰੀ ਹੈ ਜੀ,
ਉਹਨਾਂ ਛੱਡਿਆ ਸੀ ਇਹਦੀ।
ਜੀ
ਉਹ ਮੈਨੂੰ ਮੇਰੇ ਵੀ ਸ਼ਾਇਦ ਦੋ ਕੁ ਸਾਲ ਦੀ ਹੋਊਗੀ ਤੇ ਤਰੇਹਠ ਤੋਂ ਪਲੱਸ ਹੋਈ ਆ ਉਹ।
ਜੀ, ਦੋ ਸਾਲਾਂ ਦੀ ਤਰੇਹਠ ਇੰਚ ਤੋਂ ਪਲੱਸ ਪਲੱਸ।
ਹਾਂ, ਤੁਸੀਂ ਵਿੱਚ ਲਾ ਵੀ ਦਿਓ, ਤੁਹਾਨੂੰ ਮੈਂ ਵੀਡੀਓ ਦਊਂਗਾ, ਉਹਦੀ ਫੋਟੋ
ਅੱਛਾ
ਉਹ ਉਹ
ਵੀਡੀਓ ਦਵਾਂਗੇ, ਤੁਸੀਂ ਵਿੱਚ ਲਾ ਵੀ ਦਿਓ।
ਜੀ, ਵਾਹ ਜੀ,
ਆਪਣੀ ਉਹ ਫਰੀਦਕੋਟ ਘੋੜੀ ਆ, ਹਾਂ, ਫਰੀਦਕੋਟ ਘੋੜੀ ਆ ਜਿਹੜੀ ਬਹੁਤ ਸੋਹਣੀ ਵਛੇਰੀ ਆ।
ਵਾਹ ਜੀ। ਜੀ।
ਤੇ ਉਹ ਫੇਰ ਘੋੜੀਆਂ ਦੋ ਉਹਨਾਂ ਮੇਟ ਕਰਵਾ ਕੇ ਖੜੀਆਂ ਫੇਰ, ਕਿਉਂ ਪਿੱਛੋਂ ਤੋਂ ਘੋੜੀਆਂ ਆ ਕੇ ਫੇਰ ਆਪਣੇ ਕੋਲ ਮੇਟ ਹੋ ਕੇ ਗਈਆਂ ਨੇ ਉਹਨਾਂ ਦੀਆਂ।
ਜੀ। ਅੱਛਾ, ਇਹਦੀ ਉਮਰ ਸੋਹਲ ਸਾਹਿਬ ਐਗਜ਼ੈਕਟ ਕਿੰਨੀ ਕੁ ਹੋ ਗਈ ਸਰਬਜੀਤ ਬਾਈ?
ਅੱਠ ਸਾਲ ਦੇ ਲਗਭਗ ਆ, ਵੀ ਕੋਈ ਇੱਕ ਦੋ ਮਹੀਨੇ ਉੱਪਰ ਹੋ ਸਕਦੀ, ਕੋਈ ਇੱਕ ਦੋ ਮਹੀਨੇ ਥੱਲੇ ਹੋ ਸਕਦੀ ਆ, ਕਿਉਂਕਿ ਆਪਾਂ ਇਹ ਖਰੀਦਿਆ ਹੋਇਆ ਵਾ।
ਜੀ ਜੀ
ਉੱਥੇ ਐਗਜ਼ੈਕਟ ਨਹੀਂ, ਘਰ ਦਾ ਜੰਪਾਲ ਹੋਵੇ ਉਹਦੀ ਡੇਟ ਆਪਣੇ ਕੋਲ ਫਿਕਸ ਹੁੰਦੀ ਆ।
ਜੀ। ਹੂੰ
ਪਰ ਘੋੜਾ ਇੰਨਾ ਕੀ ਲੱਗਦਾ ਤੁਹਾਨੂੰ ਦਿਸਦਾ ਵੀ
ਇਸ ਕਰਕੇ ਆਪਾਂ ਵੈਸੇ ਤੁਹਾਨੂੰ ਬਾਡੀ ਸਟਰਕਚਰ ਤੋਂ ਸਾਰਾ ਕੁਝ ਲੱਗਦਾ ਹੀ ਆ ਕਿ ਯੰਗ ਏਜ ਚ ਘੋੜਾ ਜੀ।
ਬਿਲਕੁਲ ਬਿਲਕੁਲ, ਘੋੜਾ ਜਵਾਨ ਆ। ਜੀ ਜੀ। ਅੱਛਾ, ਹੁਣ ਗੱਲ ਆਈ ਦੀ ਹਾਈਟ ਦੀ। ਹਾਈਟ ਕਿੰਨੀ ਹੈ ਜੀ ਪ੍ਰੋਪਰ ਫੱਟੀ ਵਾਲੀ ਦੀ ਗੱਲ ਕਰੀਏ ਆਪਾਂ ਤਾਂ?
ਇਹ ਛਿਆਹਠ ਪਲੱਸ ਜੇ ਜੀ, ਪਲੱਸ ਫੱਟੀ ਵਾਲਾ ਜੀ।
ਛਿਆਹਠ ਪਲੱਸ ਫੱਟੀ ਵਾਲਾ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਸੋਚਿਆ ਜਾਂ ਸੋਹਲ ਸਾਹਿਬ ਨੇ ਜਾਂ ਜੋਗੇ ਵੀਰ ਨੇ ਜਾਂ ਸਰਬਜੀਤ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀ ਬਰੀਡਿੰਗ ਕਰਨੀ ਹੈ?
ਗੁਰੂ ਪਾਤਸ਼ਾਹ ਕਿਰਪਾ ਕਰੇ, ਇਹੋ ਹੀ ਸਾਡੀ ਤਾਂ ਮਨੋਕਾਮਨਾ ਇਹੋ ਹੀ ਆ ਕਿ ਅਸੀਂ ਬਹੁਤ ਵਧੀਆ ਬਰੀਡ ਪੈਦਾ ਕਰੀਏ ਤੇ ਭੈਣ ਭਰਾ ਦੂਰੋਂ ਨੇੜਿਓਂ ਵੀ ਜਿਨ੍ਹਾਂ ਨੂੰ ਪਤਾ ਲੱਗਦਾ ਵਾ ਉਹ ਵੀ ਘੋੜੀਆਂ ਲੈ ਕੇ ਆਉਂਦੇ ਆ।
ਹੂੰ ਹੂੰ ਜੀ।
ਹੁਣ ਵੀ ਇੱਕ ਦੋ ਘੋੜੀਆਂ ਆਪਣੇ ਕੋਲ ਬਰੀਡ ਵਾਲੀਆਂ ਵੱਜੀਆਂ ਨੇ ਅੰਦਰ ਜੀ।
ਮੇਰੇ ਕਹਿਣ ਦਾ ਭਾਵ ਇਹ ਆ ਸਰਬਜੀਤ ਬਾਈ ਵੀ ਕਈ ਵਾਰੀ ਐ ਹੁੰਦਾ ਨਾ, ਅਗਲਾ ਆਂਦਾ ਯਾਰ ਮੈਂ ਤਾਂ ਚੰਗੀਆਂ ਘੋੜੀਆਂ ਤੇ ਛੱਡਣਾ, ਮੈਂ ਤਾਂ ਪੈਂਹਠ ਪਲੱਸ ਘੋੜੀਆਂ ਤੇ ਛੱਡਣਾ। ਮੇਰੇ ਪੁੱਛਣ ਦਾ ਭਾਵ ਵੀ ਤੁਹਾਡੇ ਤੋਂ ਕੋਈ ਇਹ ਤਾਂ ਗੁੰਝਲ ਨਹੀਂ ਕਿ ਵੀ ਕਿੱਦਾਂ ਦੀ ਘੋੜੀ ਮਰਜ਼ੀ ਕੋਈ ਲਿਆ ਸਕਦਾ?
ਬਾਈ ਜੀ ਨਹੀਂ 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 ਬਾਈ ਜੀ,
ਬਾਈ ਜੀ। ਅੰਦਰ ਵੇਖੋ, ਉੱਥੇ ਅੰਦਰ ਘੋੜੀਆਂ ਆਪਣੇ ਤਰੇਹਠ ਇੰਚ ਵੀ ਵੱਜੀਆਂ ਨੇ ਤੇ ਘੋੜੀਆਂ ਅਠਵੰਜਾ ਇੰਚ ਵੀ
ਹਾਂਜੀ ਜੀ।
ਇੰਚ ਵੀ ਵੱਜੀਆਂ ਨੇ,
ਵੱਜੀਆਂ ਨੇ।
ਹੂੰ ਜਿਹੜੀਆਂ ਮਿਲਣ ਨਹੀਂ ਆਈਆਂ।
ਕੋਈ ਕਿਸੇ ਭਰਾ ਨੂੰ, ਹਾਂ, ਇਹ ਵੀਰ ਲੈ ਗਿਆ, ਕਿਸੇ ਨੂੰ ਨਾ ਨਹੀਂ ਕੋਈ ਵੀ।
ਕੋਈ ਕਿੰਤੂ ਪਰਿੰਤੂ ਨਹੀਂ ਆ।
ਜੀ
ਇਹ ਥੋੜੀ ਆ ਕਿ ਕਿਸੇ ਭਰਾ ਦੀ ਘੋੜੀ ਛੋਟੀ ਆ ਤੇ ਅਸੀਂ ਐਵੇਂ ਹੀ ਲਾਤੇ ਲੱਤ ਚੜਾ ਕੇ ਬੈਠੇ ਆ ਜੀ।
ਜੀ।
ਨਹੀਂ ਜੀ, ਅਸੀਂ ਨਹੀਂ ਇਹ ਕੰਮ ਕਰਨਾ। ਇਹ ਤੇ ਗੁਰੂ ਪਾਤਸ਼ਾਹ ਦੀ ਦੇਣ ਆ ਜੀ, ਤੇ ਇਹ ਤਾਂ ਫਿਰ ਅਸੀਂ ਗੁਰੂ
ਹੂੰ ਜੀ ਬਿਲਕੁਲ
ਅਸੀਂ ਤਾਂ ਸਭ ਵੱਧ ਤੋਂ ਵੱਧ ਵੀਰ।
ਤੋਂ ਬੇਮੁਖ ਹੋਵਾਂਗੇ ਨਾ ਜੀ। ਅਸੀਂ ਇਹ ਕੰਮ ਬਾਈ ਕਰਾਂਗੇ, ਕਿਸੇ ਨੂੰ ਆਪਣੇ ਘਰੋਂ ਨਿਰਾਸ਼ ਕਰਕੇ ਭੇਜਾਂਗੇ।
ਜੀ। ਅਗਲੇ ਦਾ ਸ਼ੌਂਕ ਹੈ।
ਇੱਕ ਸਾਈਡ ਤੇ ਤੁਸੀਂ ਸਾਡੀ ਸਿਫਤ ਕਰਦੇ ਪਏ ਜੇ, ਦੂਜੇ ਸਾਈਡ ਤੇ ਸਾਡੇ ਲੋਕ ਫਿਰ ਥੱਲੇ ਕਮੈਂਟ ਨਾ ਤੁਹਾਡੇ ਕਰਨਗੇ ਕਿ ਅਸੀਂ ਗਏ
ਹਾਂ
ਹਾਂ
ਹਾਂ ਤੇ ਸਾਨੂੰ ਮੋੜਤਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਵੀ ਇਹ ਵੀ ਸਪਸ਼ਟੀਕਰਨ ਆ ਜਿਹੜਾ ਨਾ ਸੱਜਣੋ, ਇਹ ਐਂਕਰ ਤੌਰ ਤੇ ਭਰਾਵਾਂ ਤੋਂ ਪੁੱਛਣਾ ਜ਼ਰੂਰੀ ਹੁੰਦਾ, ਕਿਉਂਕਿ ਪਹਿਲਾਂ ਜਿਹੜੇ ਬੱਚੇ ਆਏ ਉਹ ਤਾਂ ਆਪਣੇ ਸਾਹਮਣੇ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਹਰੇਕ ਪ੍ਰਕਾਰ ਦੀ ਵੀਰ ਹੋਣਾ ਘੋੜੀ ਮਲਾਈ ਹੈ।
ਬਾਈ ਜੀ ਹਾਂ
ਅੱਛਾ ਬਾਈ, ਸੱਚ ਮੈਨੂੰ ਘੋੜੀ ਤੋਂ ਚੇਤਾ ਆ ਗਿਆ ਬਾਈ, ਜਿਹੜੀ ਇੱਕ ਮਾਰਵਾੜੀ ਕਹਿੰਦੇ ਵੀ ਧੱਕੇ ਨਾਲ ਬਾਈ ਨੇ ਛਡਾ ਲਿਆ ਸੀਗਾ
ਹਾਂਜੀ ਹਾਂਜੀ,
ਹਾਂਜੀ
ਬੱਚਾ, ਉਹ ਬੱਚਾ ਕਿੱਦਾਂ ਦਾ ਆ?
ਬਹੁਤ ਚੰਗਾ ਬੱਚਾ ਆਇਆ ਹੈ ਬਿਲਕੁਲ।
ਘੋੜੀ ਜਮਾ ਕਾਲੀ, ਉਹ ਮੱਥੇ ਫੁੱਲ ਸੀਗਾ ਉਹਦੇ।
ਬਾਈ ਜੀ, ਉਹਨੂੰ ਅਸੀਂ ਉਹਦੇ ਅੱਗੇ ਹੱਥ
ਕੰਨ ਵੀ ਉਹਦਾ ਥੋੜਾ ਨਾ ਖੁੱਲਾ ਹੈ
ਅੱਛਾ
ਜੋੜੇ ਕਿ ਬਾਈ ਇਹ ਤੋਂ ਬਣਦੀ ਨਹੀਂ ਆ।
ਹਾਂ
ਆਂਦਾ ਬਾਈ ਤੁਸੀਂ ਘੋੜਾ ਛੱਡ ਦੋ, ਇਸ ਗੱਲ ਨਾਲ ਤੁਸੀਂ ਮਤਲਬ ਨਾ ਰੱਖੋ, ਸਾਡਾ ਕੋਈ ਲਾਂਭਾ ਨਹੀਂ ਤੁਹਾਨੂੰ।
ਅੱਛਾ। ਹੂੰ ਤੇ ਬੱਚੇ ਦੀ ਬੋਡੀ ਕਿਵੇਂ ਦੀ ਆਈ ਹੈ?
ਬਾਈ ਮੈਂ ਨਹੀਂ, ਜੋਗਾ ਬਾਈ ਗਿਆ ਉਹਨਾਂ ਦੇ ਘਰੇ, ਉਹ ਦੇਖ ਕੇ
ਬਹੁਤ ਵੀਰੇ, ਕੁੰਡੀ ਵਾਲਾ ਕੰਨ ਆਇਆ।
ਅੱਛਾ, ਉਹ ਜਿਹੜੀ ਤੁਸੀਂ ਮੈਨੂੰ ਵਿਖਾਉਂਦੇ ਕਾਲੀ ਘੋੜੀ ਪਰੇ ਨੂੰ ਮੂੰਹ ਕਰਕੇ ਵੱਜੀ ਆ।
ਹਾਂ, ਕਾਲੀ, ਹਾਂਜੀ ਹਾਂਜੀ। ਤੇ ਵੇਖੋ ਫਿਰ ਉਹਦਾ ਸਟਰਕਚਰ ਵੇਖੋ, ਬਾਡੀ ਸਟਰਕਚਰ ਬਹੁਤ ਸੋਹਣਾ, ਬਹੁਤ ਚੰਗਾ, ਬਹੁਤ, ਹਾਂ, ਬੜੀ ਚੰਗੀ ਵਛੇਰੀ ਤਿਆਰ ਹੋਊਗੀ।
ਅੱਛਾ ਅੱਛਾ ਅੱਛਾ। ਹਾਂ, ਬੋਡਾ ਬੜਾ ਚੰਗਾ ਲਾਇਆ, ਉੱਚਾ ਪੁੱਠਾ ਲਾਇਆ ਹਨਾ, ਜਿਹੜੀ ਗਰਦਨ ਬਹੁਤ, ਹਾਂ ਛਾਤੀ ਛੁੱਤੀ ਬੜੀ।
ਤੇ ਦੁਬਾਰਾ ਵੀ ਆਪਣੇ ਤੋਂ ਮੇਟ ਹੋ ਕੇ ਗਈ ਫੇਰ ਉਹ ਘੋੜੀ ਫੇਰ ਲੈ ਕੇ ਗਏ ਆ।
ਅੱਛਾ, ਦੁਬਾਰਾ ਫੇਰ ਮਿਲਾ ਕੇ ਬਾਈ ਹੋਣੀ। ਜੀ
ਉਹਨਾਂ ਨੂੰ ਆਖਿਆ ਵੀ, ਬਹੁਤ ਵਾਰੀਆਂ ਆਖਿਆ ਵੀ ਇਹ ਮਾਰਵਾੜੀ ਤੋਂ ਤੁਸੀਂ ਮਿਲਾਓ, ਆਂਦੇ ਤੁਹਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ
ਮਤਲਬ ਨਹੀਂ ਆ, ਤੁਸੀਂ ਘੋੜੀ ਮੇਟ ਕਰਨੀ ਕਿ ਨਹੀਂ ਕਰਨੀ, ਫਿਰ ਅਸੀਂ ਅਗਲੇ ਨੂੰ ਦੱਸੋ ਕੀ ਕਹਿ ਸਕਦੇ
ਤੇ ਵੀ ਤੁਸੀਂ ਮਤਲਬ ਤੁਹਾਨੂੰ ਫੀਸ ਨਾ, ਉਹਨਾਂ ਨੂੰ ਇਹ ਵੀ ਆਖਿਆ ਨਹੀਂ ਫੀਸ ਦੀ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਮਤਲਬ ਜੀ ਆਇਆਂ ਨੂੰ ਤੁਹਾਨੂੰ ਤੁਹਾਡਾ ਮਾਣ।
ਜੀ ਜੀ। ਅੱਛਾ, ਹੁਣ ਜੋਗੇ ਬਾਈ ਦੀ ਗੱਲ ਤੋਂ ਬਾਈ ਫੀਸ ਦਾ ਚੇਤਾ ਆ ਗਿਆ ਵੀ ਫੀਸ ਦਾ ਕੀ ਸੋਚਿਆ ਹੈ ਬਾਈ? ਫੀਸ ਕੋਈ ਵੀ ਭਰਾ ਦੱਸ ਸਕਦਾ।
ਬਾਈ? ਆਪਾਂ ਜੈਨੂਅਨ ਜੀ ਫੀਸ ਰੱਖੀ ਆ ਪੱਚੀ ਹਜ਼ਾਰ ਰੁਪਈਆ, ਤੇ ਬਾਕੀ ਇਹ ਹੈ ਕਿ ਮਾਨ ਤਾਨ ਭੈਣ ਭਰਾ ਜਿਵੇਂ ਆਉਣਗੇ, ਹਾਂ ਦੂਰੋਂ ਨੇੜਿਓਂ ਜੇ ਕੋਈ ਜ਼ਿਆਦਾ ਆਉਂਦਾ
ਜੀ ਜੀ ਜੇ ਕੋਈ ਦੂਰੋਂ ਨੇੜੇ ਆਉਂਦਾ ਮਾਨਤਾਨ ਹੋ
ਸੰਧੂ ਸਾਹਿਬ ਪੂਰਾ ਮਾਨਤਾਨ
ਉਹਦਾ ਮਾਨ ਤਾਨ
ਜੀ,
ਪੂਰਾ, ਕੋਈ ਕਿਸੇ ਰਕਮ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਕਰੀਦਾ
ਵੀ ਬੇਚਿੰਤ ਹੋ ਗਏ, ਤੁਹਾਨੂੰ
ਸੱਜਣ ਜਿਸ ਤਰ੍ਹਾਂ ਮਰਜ਼ੀ ਆਉਣ, ਜੋ ਆਖਣਗੇ ਉਸ ਤਰ੍ਹਾਂ ਆਪਾਂ ਕਰਾਂਗੇ।
ਆਉਣ ਜਾਣ।
ਫੋਨ ਲਾ ਲੈਣ ਭਰਾ, ਕਹਿ ਦਈਏ।
ਮੈਂ ਨਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ।
ਹਾਂ
ਇਹ ਨਾ ਇੱਕ ਚਲੋ ਪੈਮਾਨਾ ਰੱਖਣਾ ਹੁੰਦਾ ਨਾ ਵੀ ਸਾਡਾ ਪੱਚੀ ਹਜ਼ਾਰ ਰੁਪਈਆ, ਪਰ ਕੋਈ ਇਹਦੇ ਵਿੱਚ ਨਹੀਂ ਹੈਗਾ।
ਜੀ ਜੀ। ਯਾਰ ਬੰਦੇ ਖੁਸ਼ ਦਿਲ ਵੱਡੇ ਦਿਲ ਵਾਲੇ ਆ। ਬਾਕੀ ਯਾਰ ਤੁਹਾਨੂੰ ਜਦੋਂ ਬਾਈ ਮੈਂ ਮੈਨੂੰ ਐ ਆ ਵੀ ਜਿੰਨੇ ਚੰਗੇ ਇਹਦੇ ਬੱਚੇ ਆ ਨਾ, ਜੇ ਇਕੱਤੀ ਹਜ਼ਾਰ ਫੀਸ ਵੀ ਹੋਵੇ ਨਾ ਤੇ ਇਕੱਤੀ ਹਜ਼ਾਰ ਵੀ ਜਿਹੜੇ ਬੰਦੇ ਸੁਲਝੇ ਹੋਏ ਆ ਨਾ, ਜਿਨ੍ਹਾਂ ਨੂੰ ਪਤਾ ਕਿ ਯਾਰ ਸਾਡੇ ਕੋਲ ਸਾਢੇ ਚਾਰ ਪੰਜ ਲੱਖ ਦਾ ਬੱਚਾ ਆ ਜਾਣਾ ਬਾਈ, ਉਹਨੂੰ ਪੱਚੀ ਹਜ਼ਾਰ
ਹਾਂਜੀ ਹਾਂਜੀ
ਬਾਈ ਤਕਰੀਬਨ ਬੱਚੇ ਤਕਰੀਬਨ ਲੋਕ ਸਾਨੂੰ ਦੇ ਕੇ ਹੀ ਪੂਰੀ ਫੀਸ ਜਾਂਦੇ, ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਕਿਉਂਕਿ ਆਪਾਂ ਇੱਕ ਫੀਸ ਜੈਨੂਅਨ ਰੱਖੀ ਰੱਖੀ ਆ, ਕੋਈ ਜ਼ਿਆਦਾ ਨਹੀਂ ਰੱਖੀ ਵੀ।
ਰੁਪਈਆ ਦੇ ਕੋਈ ਫੀਸ ਨਹੀਂ। ਹੂੰ ਜੈਨੂਇਨ ਫੀਸ ਆ। ਪਰ ਇਹ ਆ ਵੀ ਭਰਾਵਾਂ ਵੱਲੋਂ ਕੋਈ ਰੋਕ ਟੋਕ ਨਹੀਂ, ਤੁਹਾਡਾ ਮਾਣ ਤਾਣ ਜੇ ਕੋਈ ਭਰਾ ਦੂਰੋਂ ਆਉਂਦਾ ਹੈ ਤੇ ਮਾਣ ਤਾਣ ਉਹ 'ਚ ਵੀ ਪੂਰਾ ਹੋਊਗਾ, ਉਹਦੇ 'ਚ ਵੀ ਕੋਈ ਘਾਟ ਨਹੀਂ।
ਪੂਰਾ, ਹਾਂਜੀ।
ਹੁਣ ਗੱਲ ਆ ਜਾਂਦੀ ਹੈ ਬਾਈ ਜੀ ਡਾਕਟਰ ਸਾਹਿਬਾਨ ਦੀ। ਡਾਕਟਰ ਸਾਹਿਬਾਨ ਕਿਹੜੇ ਆਉਂਦੇ ਵੀਰ ਜੀ?
ਆਪਣੇ ਕੋਲ ਡਾਕਟਰ ਸਾਹਿਬ ਆਉਂਦੇ ਨੇ ਰਾਜੂ ਮੁਕਤਸਰ ਤੋਂ,
ਜੀ। ਤੇ ਲੋਕਲ ਜੇ ਮੰਨ ਲਓ ਜਿੱਦਾਂ ਬਾਈ ਜੀ ਹੁਣੀ ਆਏ ਆ, ਇਹਨਾਂ ਨੇ ਹੁਣ ਮੰਨ ਲਓ ਵੀ ਚੈੱਕ ਕਰਾ ਕੇ ਹੁਣ ਘੋੜਾ ਦਓਗੇ ਤੁਸੀਂ?
ਤਕਰੀਬਨ ਉਹ ਪਰਸੋਂ ਹੀ ਗਏ ਆ, ਆਪਣੇ ਕੋਲ ਹਫ਼ਤੇ ਬਾਅਦ ਆਉਂਦੇ ਆ ਜੀ।
ਅੱਛਾ
ਦੂਰ ਨੇੜੇ ਘੋੜੀਆਂ ਵਾ, ਆਪਾਂ ਲੈ ਕੇ ਜਾਂਦੇ ਆ, ਭੈਣ ਭਰਾਵਾਂ ਦੇ ਘਰ ਖੜ ਕੇ ਚੈੱਕ ਕਰਵਾਉਣੇ ਆ ਜੀ।
ਜੀ। ਮੰਨ ਲਓ ਵੀ ਜਿੱਦਾਂ ਬਾਈ ਬਾਈ ਜੀ
ਹਾਂਜੀ, ਬਾਕੀ ਉੱਦਾਂ ਵੀ ਕਿਸੇ ਭੈਣ ਭਰਾ ਨੂੰ ਲੋੜ ਹੁੰਦੀ ਆ ਤਾਂ ਡਾਕਟਰ ਨੂੰ ਕਾਲ ਕਰਕੇ ਸੱਦ ਵੀ ਲਈਦਾ, ਜੇ
ਜੀ,
ਕੋਈ ਗੱਲ ਨਹੀਂ, ਆਪਣੇ ਤੋਂ ਲਾਗੇ ਆਪਣੇ ਝਾਮਕੇ ਪਿੰਡ ਆ ਡਾਕਟਰ ਅੰਗਰੇਜ਼ ਸਿੰਘ, ਉਹ ਵੀ
ਉਹਨੂੰ ਵੀ ਬੁਲਾ ਲਈਦਾ।
ਪਰ ਤੁਸੀਂ ਤੇ ਆਪ ਡਾਕਟਰ ਜੇ
ਆਪ ਵੀ ਕਰ ਲਈਦਾ ਥੋੜਾ ਬਹੁਤਾ ਤੇ ਆਪ ਵੀ ਕਰ ਲਈਦਾ।
ਆਪ ਵੀ ਆਪ ਵੀ ਕਰ ਲੈਂਦੇ ਆ ਜੇ ਕਿਤੇ
ਹਾਂ ਤਾਂ ਜੋਗਾ ਬਾਈ ਦੇ ਘਰੇ ਬਈ
ਜੇ ਮੰਨ ਲਓ ਜ਼ਿਆਦਾ ਕੋਈ ਪ੍ਰੋਬਲਮ ਆਉਂਦੀ ਆ ਤਾਂ ਫਿਰ ਆਪਾਂ ਉਹਨਾਂ ਨੂੰ ਡਾਕਟਰ ਅੰਗਰੇਜ਼ ਸਿੰਘ ਨੂੰ,
ਆਪਾਂ ਡਾਕ
ਜੀ ਜੀ
ਝਾਮਕਿਆਂ ਵਾਲੇ ਨੂੰ, ਤੇ ਡਾਕਟਰ ਰਾਜੂ ਆ, ਹੋਰ ਵੀ ਆਪਣੇ ਸੱਜਣ ਮਿੱਤਰ ਡਾਕਟਰ ਡਾਕਟਰ ਸਾਹਿਬ ਜਿਹੜੇ ਨੂੰ
ਵੀ ਡਾਕਟਰ ਦੀ ਦਿੱਕਤ
ਵੀ ਮੋੜਦਾ ਨਹੀਂ ਕੋਈ, ਆਪਾਂ
ਵੀ ਆਖੀਏ
ਨਹੀਂ ਗੀ
ਕਿਸੇ ਨਾਲ ਮਾੜੀ ਨਹੀਂ। ਵੇਖੋ ਜੀ।
ਆਪਾਂ ਕਿਸੇ ਨਾਲ ਵਿਗਾੜੀ ਨਹੀਂ, ਸਾਰੇ ਡਾਕਟਰ ਸਾਹਿਬ ਆਉਂਦੇ ਨੇ ਇੱਥੇ।
ਜੀ।
ਹਾਂ।
ਅੱਛਾ, ਹੁਣ ਵੀਡੀਓ ਦਾ ਕਰ ਦਈਏ ਐਂਡ ਕਰ ਦਈਏ ਜੀ।
ਹਾਂਜੀ,
ਅੱਛਾ ਬਾਈ ਜੀ, ਇੱਕ ਤਾਂ ਹੋ ਗਿਆ ਸਾਨੂੰ ਹਨੇਰਾ ਕਿਉਂਕਿ ਸ਼ੂਟ ਕਰਦੇ ਸਾਨੂੰ ਕਵੇਲਾ ਹੋ ਗਿਆ ਕਾਫੀ, ਤੇ ਜੇ ਫੋਟੋ ਥੋੜੀ ਜਿਹੀ ਕਲੀਅਰ ਕੁਆਲਿਟੀ ਘਟ ਗਈ ਤੇ ਉਸ ਚ ਲਈ ਭਾਈ ਹੱਥ ਜੋੜ ਕੇ ਮਾਫੀ ਮੰਗਦੇ ਆ। ਸੋ ਵੀਡੀਓ ਕਿਵੇਂ ਲੱਗੀ? ਘੋੜਾ, ਵੱਡੀ ਗੱਲ ਇਹ ਆ ਵੀ ਘੋੜਾ ਤੇ ਘੋੜੇ ਦੇ ਰਿਜ਼ਲਟ ਕਿਵੇਂ ਲੱਗੇ, ਬਾਈ ਹੋਣੀ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ, ਇਹਨਾਂ ਦੇ ਮਨ ਦੇ ਵਲਵਲੇ ਕਿਵੇਂ ਲੱਗੇ, ਉਹ ਸਾਨੂੰ ਜਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ ਤੇ ਪਹਿਲ ਦੇ ਆਧਾਰ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ ਕਿ ਕਿਉਂਕਿ ਜਿਹੜਾ ਕੋਈ ਵੀ ਕੰਮ ਯਾਰ ਭਾਵੇਂ ਕੋਈ ਤਕੜਾ ਕਰਦਾ ਹੈ ਤੇ ਭਾਵੇਂ ਕੋਈ ਮਾਤੜ ਕਰਦਾ ਹੈ, ਮੈਂ ਕਹਿੰਦਾ ਹੁੰਦਾ ਵੀ ਘੋੜਿਆਂ ਦੇ ਵਿੱਚ ਸਟਰਗਲ ਇੱਕੋ ਜਿਹਾ ਹੀ ਹੈ। ਇਹ ਨਹੀਂ ਕੋਈ ਕਹਿ ਸਕਦੇ ਵੀ ਬਾਈ ਆ ਇਹਨੇ ਇੰਨਾ ਕੀਤਾ ਤੇ ਇਹਨੇ ਇੰਨਾ ਕੀਤਾ। ਹਾਂ, ਅਸੀਂ ਇਹ ਜ਼ਰੂਰ ਕਹਿੰਦੇ ਹੁੰਦੇ ਵੀ ਬਾਈ ਇੱਕ ਵਾਰੀ ਪੈਸਾ ਲਾ ਕੇ ਬੰਦਾ ਜਾਨਵਰ ਜ਼ਰੂਰ ਲਿਆ ਸਕਦਾ, ਪਰ ਉਹਨੂੰ ਚਲਾਉਣ ਦੇ ਵਿੱਚ ਤੇ ਉਹਨੂੰ ਬਰੀਡਿੰਗ ਕਰਾਉਣ ਦੇ ਵਿੱਚ ਵੱਡਾ ਹੱਥ ਉਹਦੀ ਮਿਹਨਤ ਦਾ ਹੁੰਦਾ ਤੇ ਅਕਾਲ ਪੁਰਖ ਦਾ ਹੁੰਦਾ। ਤੇ ਬਾਕੀ ਵੀਡੀਓ ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਓਕੇ ਸੱਜਣੋ, ਸ਼ੇਅਰ ਮਾਰ ਦਿਓ, ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।